ਆਪਣੀ ਪੋਤੀ ਨੂੰ ਮੋਟੀਵੇਟ ਕਰਨ ਦੇ ਲਈ ਬਾਪੂ ਜੀ ਨਾਲ ਭੱਜ ਰਿਹਾ, ਦੇਖੋ ਇਹੋ ਜਿਹਾ ਮਾਹੌਲ। ਟਰੈਕ ਦੇ ਨਾਲ ਨਾਲ ਉਹ ਪੁੱਤ ਨਾਲ ਰਹਿਣਾ, ਅੰਦਰ ਨਹੀਂ ਵੜਨਾ ਟਰੈਕ ਦੇ। ਚੱਲ ਕਰ ਦੇ ਸ਼ੁਰੂ, ਓਕੇ। ਹਾਂ ਬਸ, ਸ਼ਾਬਾਸ਼ ਸ਼ਾਬਾਸ਼, ਦੋ। ਆ ਦੇਖ ਲਓ, ਕੁੜੀ ਦੇ ਗੋਡੇ ਤੇ ਪੱਟੀ ਬੰਨੀ ਆ, ਫਿਰ ਵੀ ਇਹ ਕਰ ਰਹੀ ਹੈ ਟ੍ਰਾਇਲ। ਆ ਲੈ ਉਹ ਮੁੰਡੇ ਦਾ ਵੀ ਦਿਖਾ ਦਿਓ ਯਾਰ, ਉਹ ਮੁੰਡੇ ਤੇ ਵੀ ਪੱਟੀ ਬੰਨੀ ਹੋਈ ਆ।
ਹਾਂਜੀ, ਮੇਰੇ ਬਾਂਹ ਤੇ।
ਬਸ ਹੁਣ ਏਡਾ ਵੀ ਕੁਛ ਨਹੀਂ ਹੋਇਆ,
ਚੱਲ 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 ਚੱਲ।
ਤਾਂ ਹੀ ਮੂੰਹ ਬੰਦ ਆ ਰਹੀ ਉੱਥੇ।
ਸਾਈਡ ਤੇ ਹੋ ਜਾਓ ਗੁਰੂ।
ਚਲੋ ਜੀ, ਦੇਖੋ ਉਧਰ ਜਵਾਨੀ। ਉਹ ਕੁੜੀ ਦੇ ਦਾਦਾ ਜੀ ਆ ਹੈ, ਕੁੜੀ ਦੇ ਦਾਦਾ ਜੀ ਗਰਾਊਂਡ ਦੇ ਵਿੱਚ ਆਇਆ, ਮਤਲਬ ਟ੍ਰਾਇਲ ਦੇਖਣ ਕੁੜੀ ਦਾ, ਤੇ ਨਾਲ ਭੱਜ ਰਿਹਾ। ਦੇਖੋ ਪੁੱਤ, ਨਾਲ ਰਹਿ ਟਰੈਕ ਨਾਲ। ਇੱਕ ਰਾਉਂਡ ਰਹਿ ਗਿਆ, ਇੱਕ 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 ਹਲਕਾ ਖਿੱਚ ਕੇ। ਆਪਣੀ ਪੋਤੀ ਨੂੰ ਮੋਟੀਵੇਟ ਕਰਨ ਦੇ ਲਈ ਬਾਪੂ ਜੀ ਨਾਲ ਭੱਜ ਰਿਹਾ, ਦੇਖੋ ਇਹੋ ਜਿਹਾ ਮਾਹੌਲ। ਚੱਲ ਚੱਲ ਪੁੱਤ, ਚੱਲ ਚੱਲ, ਸ਼ਾਬਾਸ਼। ਨਾਲ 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 ਦੇ ਟਰੈਕ ਦੇ।
ਇੱਕੋ ਰਹਿ ਗਿਆ, ਇੱਕੋ ਇੱਕੋ।
ਚਲੋ ਗਰਲ, ਚਲੋ।
ਲਾਸਟ ਰਹਿ ਗਿਆ, ਲਾਸਟ। ਚਲੋ ਚਲੋ, ਲਾਸਟ ਰਹਿ ਗਿਆ, ਲਾਸਟ। ਇੱਕ ਰਹਿ ਗਿਆ, ਇੱਕ ਜੀ ਲਾਸਟ ਰਹਿ ਗਿਆ।
ਅੱਗੇ ਆ ਪੁੱਤ, ਅੱਗੇ ਆ।
ਲਾਸਟ ਗੇੜਾ ਖਿੱਚ ਲਓ, 150 ਮੀਟਰ ਲਾਸਟ। ਖਿੱਚ ਕੇ 100 ਮੀਟਰ ਆ ਗਿਆ।
ਤੂੰ ਤੇਰੀ ਭੈਣ ਭੱਜਦੀ ਆ, ਤੂੰ ਬੈਠਾ ਆਰਾਮ ਨਾਲ, ਮਾੜਾ ਮੋੜਾ ਮੋਟੀਵੇਟ ਕਰ ਦੇ। ਹੈਂ? ਇਹ ਵੀ ਦੋਵੇਂ ਬੈਠੇ ਨੇ ਬਸ ਇਹ ਜੋ। ਚਲੋ ਚਲੋ ਚਲੋ। ਲਓ ਜੀ, ਪਹਿਲੀ ਕੁੜੀ ਆ ਗਈ 5 3:45 ਦੇ ਵਿੱਚ। 48, 51, 54। ਚਲੋ ਅੱਗੇ।
ਖਿੱਚ ਕੇ, ਖਿੱਚ ਦੋ, ਖਿੱਚ ਦੋ। ਚਲੋ ਜੀ, ਚਲੋ।
ਚਲੋ ਪੁੱਤ, ਚਲੋ, ਟਾਈਮ ਹੈਗਾ, ਟਾਈਮ ਹੈਗਾ, ਟਾਈਮ ਹੈਗਾ। 4:14, ਗੁੱਡ। ਸ਼ਾਬਾਸ਼ ਯਾਰ, ਬਾਪੂ ਵਾਸਤੇ ਕਲੈਪਿੰਗ ਇੱਕ ਜ਼ੋਰਦਾਰ। ਗੁੱਡ। ਚਲੋ, ਰੱਖੋ ਜੀ।
ਚਲੋ, ਚਲੋ।
ਠੀਕ ਆ, ਆ ਗਏ ਟਾਈਮ।
ਕਿੰਨਾ ਸਰ ਫਿਰ?
ਆਹੀ, ਆਹੀ, ਆਹੀ ਆ ਲਾਈਨ, ਹਾਂ। ਓਕੇ, ਓਕੇ, ਗੁੱਡ। ਦਿਖਾ ਦਿਓ ਕੁੜੀਆਂ ਦੀ ਹਾਲਤ।
ਸਪ੍ਰਿੰਟ ਲਾ ਲੈ ਪਹਿਲੇ।
ਬਹੁਤ ਵਧੀਆ ਪੁੱਤ, ਲੱਗ ਗਿਆ। ਟਾਈਮ ਪਤਾ ਲੱਗ ਗਿਆ। ਚਲੋ ਜੀ, ਬਹੁਤ ਵਧੀਆ, ਸਾਰੇ ਬੱਚਿਆਂ ਦਾ ਹੋ ਗਿਆ।
ਕਰ ਦੇ ਬੰਦ।
ਓਕੇ।